ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ ਆ। ਅੱਜ ਬਹੁਤ ਹੀ ਚੰਗੀ ਵਛੇਰੀ ਲਿਆਏ ਆ, ਪੰਜਾਬ ਨਸਲ ਦੀ ਆ, ਰੰਗ ਤੋਂ ਹੀ ਦੇਖ ਲਿਓ ਤੁਸੀਂ, ਇੱਕ ਰੰਗੀ ਨੀਲੀ ਆ, ਬਹੁਤ ਚੰਗੇ ਬਣਤਰਾਂ ਬਰੀਕੀਆਂ ਦੀ ਵਛੇਰੀ ਆ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਭਰਾਵੋ, ਚੈਨਲ ਸਬਸਕ੍ਰਾਈਬ ਕਰ ਲਿਓ, ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਵੀ ਬਾਬਾ Jita Stud Farm ਨੂੰ ਹਨਾ ਸਬਸਕ੍ਰਾਈਬ ਕਰ ਲਿਓ। ਆਪਣੇ ਚੈਨਲ ਤੇ ਤੁਹਾਡੇ ਲਈ ਰੋਜ਼ ਹੀ ਆਪਾਂ ਦਿਨ ਵਿੱਚ 2-3 ਜਾਨਵਰ ਲਿਆਉਂਦੇ ਰਹਿੰਦੇ ਆ। ਸਾਰੇ ਤਰ੍ਹਾਂ ਦੇ ਆਪਣੇ ਫਾਰਮ ਉੱਤੇ ਜਾਨਵਰ ਉਪਲਬਧ ਹੁੰਦੇ ਆ। 35-40 ਜਾਨਵਰ ਫਾਰਮ ਤੇ ਅੱਜ ਵੀ ਖੜ੍ਹੇ ਆ, ਜਿਨ੍ਹਾਂ ਵਿੱਚ ਨੁਕਰੀਆਂ ਘੋੜੀਆਂ, ਮਾਰਵਾੜੀ ਘੋੜੀਆਂ, ਕਮੈਤ ਕਾਲੀਆਂ ਚੰਬੀਆਂ ਘੋੜੀਆਂ ਤੇ ਮਾਰਵਾੜੀ ਕਾਲੀਆਂ, ਕਮੈਤ ਨੀਲੀਆਂ ਚੰਬੀਆਂ, ਲਾਲ ਚੰਬੀਆਂ ਵਛੇਰੀਆਂ, ਨੁਕਰੀਆਂ ਵਛੇਰੀਆਂ, ਮਾਰਵਾੜੀ ਵਛੇਰੇ, ਮਾਰਵਾੜੀ ਘੋੜੇ, ਸਾਰੇ ਤਰ੍ਹਾਂ ਦਾ ਜਾਨਵਰ ਖੜ੍ਹੇ ਆ ਆਪਣੇ ਫਾਰਮ ਦੇ ਉੱਤੇ। 35-40 ਜਾਨਵਰ ਆ, ਰੇਟ 50,000 ਤੋਂ ਲੈ ਕੇ 3-4 ਲੱਖ ਰੁਪਏ ਤਾਈਂ ਜਾਨਵਰ ਖੜ੍ਹੇ ਆ। ਸੋ ਜਿੱਦਾਂ ਦਾ ਵੀ ਤੁਹਾਨੂੰ ਜਾਨਵਰ ਪਸੰਦ ਹੋਊਗਾ, ਜਿਹੜੀ ਨਸਲ, ਜਿਹੜਾ ਰੇਟ ਤੁਹਾਨੂੰ ਪਸੰਦ ਹੋਇਆ, ਉੱਦਾਂ ਦੇ ਰੇਟ ਦਾ ਤੁਹਾਨੂੰ ਜਾਨਵਰ ਮਿਲ ਜੂ ਅਤੇ ਆਪਣੇ ਫਾਰਮ 'ਤੇ ਤੁਹਾਨੂੰ ਚੁਆਇਸ ਮਿਲੂ। ਚੁਆਇਸ ਮਤਲਬ ਵੀ ਜਿੱਦਾਂ ਦਾ ਵੀ ਜਾਨਵਰ ਛੋਟੇ ਤੋਂ ਲੈ ਕੇ ਵੱਡੇ ਰੇਟ ਤਾਈਂ, ਮਾਰਵਾੜੀ, ਚੰਬਾ, ਨੁਕਰਾ, ਨੀਲਾ, ਮੱਝੂ ਕਲੈਣ, ਜਿਹੋ ਜਿਹਾ ਵੀ ਜਾਨਵਰ ਚਾਹੀਦਾ ਉੱਦਾਂ ਦਾ ਜਾਨਵਰ ਤੁਹਾਨੂੰ ਮਿਲ ਜਾਣਾ ਆਪਣੇ ਫਾਰਮ ਦੇ ਉੱਤੇ। ਅਤੇ ਬਾਕੀ ਦੋਸਤੋ ਕਰਦੇ ਹਾਂ ਆਪਾਂ ਵੀਡੀਓ ਨੂੰ ਸ਼ੁਰੂ ਨਾ, ਜਿਹੜੇ ਜਾਨਵਰ ਦੀ ਅੱਜ ਆਪਾਂ ਵੀਡੀਓ ਲਿਆਏ ਹਾਂ। ਵੈਸੇ ਤਾਂ ਮੇਰੇ ਹਿਸਾਬ ਨਾਲ ਜਿੰਨੇ ਵੀ ਪਿਆਰ ਕਰਦੇ ਆ ਜਾਨਵਰਾਂ ਨੂੰ, ਘੋੜਿਆਂ ਨੂੰ, ਉਹਨਾਂ ਨੇ ਰੰਗ ਦੇਖ ਕੇ ਪਹਿਚਾਣ ਲਿਆ ਹੋਣਾ। ਅਤੇ ਜਿਹੜੇ ਆਪਣੇ ਨਾਲ ਨਵੇਂ ਭਰਾ ਜੁੜੇ ਆ, ਜਿਨ੍ਹਾਂ ਨੇ ਹਜੇ ਘੋੜਾ ਲਾਈਨ 'ਚ ਪੈਰ ਧਰਨਾ ਜਾਂ ਹਜੇ ਸ਼ੁਰੂਆਤੀ ਦੌਰ 'ਚ, ਉਹਨਾਂ ਨੂੰ ਦੱਸਦੇ ਵੀ ਇਹ ਆਪਣੀ ਪੰਜਾਬ ਦੀ ਨਸਲ ਮੱਝੂ ਕੇ ਖਾਨਦਾਨ 'ਚੋਂ ਵਛੇਰੀ ਆ। ਵਛੇਰੀ ਮੈਂ ਤਾਂ ਇਸ ਨੂੰ ਕਿਹਾ ਕਿ ਹਜੇ ਇਹ ਘੋੜੀ ਨਹੀਂ ਬਣੀ, ਤਕਰੀਬਨ 3 ਕੁ ਸਾਲ ਇਸ ਦੀ ਉਮਰ ਆ ਅਤੇ ਲੈਂਥ ਲੁੰਥ ਦੀ ਚੰਗੀ ਆ, ਬਰੀਕੀਆਂ ਬਰੂਕੀਆਂ ਚੰਗੀਆਂ, ਸਾਰੀ ਡਿਟੇਲ ਹੀ ਦਿੰਦੇ ਆਪਾਂ। ਲੈਂਥ ਇਹਦੀ ਤੁਸੀਂ ਆਪ ਹੀ ਦੇਖ ਲਈ, ਹੱਡ ਪੈਰ ਤਾਂ ਜਦੋਂ ਆਪਾਂ ਪੰਜਾਬ ਨਸਲੀ ਕਹਿ ਤਾ, ਮੱਝੂ ਕੇ ਖਾਨਦਾਨ ਹੀ ਨਾਂ ਲੈ ਤਾ, ਤਾਂ ਇਹਦੀ ਮਜ਼ਬੂਤੀ ਬਾਰੇ ਤਾਂ ਦੱਸਿਆ ਨਹੀਂ ਲੋੜ ਹੀ ਨਹੀਂ, ਕਿਉਂਕਿ ਇਹ ਆਪਦੀ ਮਜ਼ਬੂਤੀ ਕਰਕੇ ਮੱਝੂ ਕੇ ਜਿਹੜਾ ਖਾਨਦਾਨ ਆ ਮਜ਼ਬੂਤੀ ਕਰਕੇ ਜਾਣਿਆ ਜਾਂਦਾ। ਅਤੇ ਸਾਰਿਆਂ ਤੋਂ ਪਹਿਲਾਂ ਆਪਾਂ ਮਜ਼ਬੂਤੀ ਵਾਲੇ ਪੱਖ ਤੋਂ ਪੈਰਾਂ ਤੋਂ ਹੀ ਸ਼ੁਰੂ ਹੁੰਦੇ ਹਾਂ। ਸੁੰਬ ਸੁੰਬ ਦੀ ਬਹੁਤ ਡਬਲ ਆ ਬੱਚੀ। ਅਤੇ ਮੇਨ ਗੱਲ ਆ ਜਿਹੜੀ ਇੱਕ ਰੰਗੀ ਨੀਲੀ ਆ ਬੱਚੀ, ਲੈਂਥ ਲੁੰਥ ਪਿੱਠ ਪੁੜਾ ਚੰਗਾ ਅਤੇ 3 ਕੁ ਸਾਲ ਉਮਰ ਆ, 60 ਇੰਚ ਇਸ ਦੀ ਹਾਈਟ ਆ, ਵਾਲ ਭੌਰੀਆਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ। ਮੈਂ ਇੱਕ ਵਾਰ ਮੋਟੀ ਮੋਟੀ ਤੁਹਾਨੂੰ ਦਿਖਾ ਦੇਣੀ ਆ, ਬਾਕੀ ਤੁਸੀਂ ਆਪਦੀਆਂ ਨਜ਼ਰਾਂ ਨਾਲ ਆ ਕੇ ਫਾਰਮ 'ਤੇ ਆਪ ਦੇਖਿਓ ਤਾਂ ਤੁਹਾਨੂੰ ਜ਼ਿਆਦਾ ਪਤਾ ਚੱਲੂ। ਵੀਡੀਓ ਨਾਲ 21 ਉਤਰੂ, 19 ਨਹੀਂ ਉਤਰਦੀ ਬੱਚੀ।
ਜਿਵੇਂ ਜਿਵੇਂ ਮੱਝੂ ਖਾਨਦਾਨ 'ਚ ਹੈ ਨਾ ਵੇਰੀਏਸ਼ਨ ਹੁੰਦੀ ਜਾਂਦੀ ਹੈ, ਜਨਰੇਸ਼ਨ ਬਾਏ ਜਨਰੇਸ਼ਨ ਅੱਗੇ ਵੱਧਦੀ ਜਾਂਦੀ ਹੈ, ਬਰੀਕੀ ਵੀ ਆਈ ਜਾਂਦੀ ਹੈ। ਤਾਂ ਇਹਦੀ ਗਰਦਨ ਵਾਲਾ ਕੁੰਡ ਕੁੰਡਾ ਜਿਹੜਾ ਬਰੀਕੀ ਆ, ਉਹ ਵੀ ਬਹੁਤ ਚੰਗੀ ਆ। ਬਾਕੀ ਕੰਨ ਛੋਟਾ ਅਤੇ ਸੁਨੱਖਾ ਕੰਨ ਆ। ਮੇਨ ਗੱਲ ਆ ਜਿਹੜੀ ਉਹ ਬਾਲ ਭੌਰੀਆਂ ਦੀ ਸਾਫ਼ ਆ ਅਤੇ 3 ਸਾਲ ਦੀ ਹੋਈ ਆ, ਹਜੇ ਤਾਈਂ ਦੋਸਤੋ ਇਹਨੂੰ ਘੋੜਾ ਵੀ ਨਹੀਂ ਦਿੱਤਾ ਗਿਆ, ਪਰ ਅੰਦਰ ਦੀ ਸਾਫ਼ ਆ। ਹੁਣ ਮੂਹਰੇ ਹੀਟ ਕੱਢੂ ਫਰਵਰੀ ਮਾਰਚ ਵਿੱਚ ਨਾ ਸੀਜ਼ਨ 'ਚ ਆ ਕੇ, ਤਾਂ ਉਦੋਂ ਤੁਸੀਂ ਚੰਗੇ ਖਾਨਦਾਨ ਦੇ ਘੋੜੇ ਤੋਂ ਜਿਹੜਾ ਤੁਹਾਡੇ ਮਨ ਨੂੰ ਜਚੇ ਉਹ ਤੋਂ ਮੀਟ ਕਰਵਾ ਸਕਦੇ। ਬਾਕੀ ਨਖਰਾ ਅਤੇ ਜਿਹੜਾ ਅਗਰੈਸ਼ਨ ਆ, ਉਹ ਤੁਸੀਂ ਆਪ ਹੀ ਆਹ ਸਾਹਮਣੇ ਹੁਣ ਤੁਹਾਡੇ ਵਛੇਰੀ ਚੱਲ ਰਹੀ ਹੈ, ਤੁਸੀਂ ਆਪ ਹੀ ਦੇਖ ਸਕਦੇ। ਦੇਖੋ ਕਿੰਨੇ ਮਸਤ ਮੌਲਾ ਸੁਭਾਅ ਦੇ ਨਾਲ ਤੁਰਦੀ ਹੈ ਬੱਚੀ, ਆਪਦੇ ਆਪ ਹੀ ਦਿਲ 'ਚ ਉਤਰਦੀ ਜਾਂਦੀ ਹੈ। ਇੱਕ ਵਾਰ ਤਾਂ ਜਦੋਂ ਇਹਨੂੰ ਦੇਖਦੇ ਨਾ, ਦਿਲ 'ਚ ਉਤਰਦੀ ਹੈ ਬੱਚੀ। ਅਤੇ ਬਾਕੀ ਚੰਗੀ ਹੈ ਯਾਰ, ਓਵਰਆਲ ਆਪਾਂ ਦੇਖੀਏ ਤਾਂ ਬਹੁਤ ਜ਼ਿਆਦਾ ਚੰਗੀ ਆ। ਜਾਨਵਰ ਠੰਡ ਦਾ ਕਰਕੇ ਜ਼ਿਆਦਾਤਰ ਅੰਦਰ ਬੰਨੇ ਰਹਿੰਦੇ ਆ, ਉਹਦੀ ਵਜ੍ਹਾ ਨਾਲ ਹੁਣ ਜਦੋਂ ਬਾਹਰ ਕੱਢੀ ਸੀ ਤਾਂ ਬੱਚੀ ਬਹੁਤ ਹੀ ਮਸਤ ਸੁਭਾਅ 'ਚ ਸੀ। ਅਤੇ ਮੈਂ ਆਪਦੇ ਵੱਲੋਂ ਇੱਕ ਤੁਹਾਨੂੰ ਜਿੰਨੀ ਦਿਖਾ ਸਕਦਾ ਇਹ ਦਿਖਾਤੀ ਦੋਸਤੋ, ਅਤੇ ਬਾਕੀ ਤੁਸੀਂ ਆ ਕੇ ਸਾਹਮਣੇ ਦੇਖ ਲਓ। ਜਿਹੜੀ ਚੀਜ਼ ਦੱਸਣ ਵਾਲੀ ਸੀ ਉਹ ਮੈਂ ਤੁਹਾਨੂੰ ਦੱਸਤੀ ਵੀ ਇੱਕ ਰੰਗੀ ਨੀਲੀ ਆ, ਡੈਪਲ ਗ੍ਰੇ ਸਟੇਜ ਤੋਂ ਅੱਗੇ ਵਧ ਰਹੀ ਹੈ ਬੱਚੀ। ਥੋੜ੍ਹੀ ਲਿਬੜੀ ਹੋਈ ਵਜ੍ਹਾ ਨਾਲ ਠੰਡ ਦਾ ਕਰਕੇ ਨਵ੍ਹਾਈ ਵੀ ਨਹੀਂ ਗਈ, ਤਾਂ ਦਿੱਖ ਨਹੀਂ ਦਿੰਦੀ, ਪਰ ਬੱਚੀ ਬਹੁਤ ਚੰਗੀ ਹੈ। ਗਰਦਨ ਵਾਲੇ ਪੱਖੋਂ, ਪੈਰਾਂ ਵਾਲੇ ਪੱਖੋਂ, ਸੁਨੱਖ ਪੁੜਿਆਂ 'ਚੋਂ ਕਿਸੇ ਪਾਸੇ ਵੀ ਕੋਈ ਹੱਥ ਧਰਾਵੀ ਨਹੀਂ ਬੱਚੀ। ਅਤੇ 60 ਇੰਚ ਹਾਈਟ ਆ ਜੀ। ਬਾਕੀ ਤੁਸੀਂ ਇੱਕ ਵਾਰ ਸਾਰੀ ਬੱਚੀ ਦੇਖ ਹੀ ਲਈ, ਅਤੇ ਮੈਂ ਇੱਕ ਵਾਰ ਫੇਰ ਮੋਟੀ ਡਿਟੇਲ ਤੁਹਾਨੂੰ ਦੱਸ ਦਿੰਦਾ। 3 ਸਾਲ ਦੋਸਤੋ ਇਹਦੀ ਉਮਰ ਆ, ਇੱਕ ਰੰਗੀ ਨੀਲੀ ਆ, ਬਾਲ ਭੌਰੀਆਂ ਵੱਲੋਂ ਸਾਫ਼ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਬੱਚੀ ਸਾਫ਼ ਆ, ਨਖਰਾ ਅਗਰੈਸ਼ਨ ਪੂਰਾ ਅਤੇ ਮੱਝੂ ਕੇ ਖਾਨਦਾਨ ਹੈ ਜੀ ਇਹਦਾ। ਰੇਟ ਜਾਇਜ਼ ਆ, ਮੇਨ ਗੱਲ ਆ ਕੇ ਆਪਣੀ ਰੇਟ 'ਤੇ ਖੜ੍ਹ ਜਾਂਦੇ ਹੁੰਦੇ ਆ ਨਾ। ਰੇਟ ਦੋਸਤੋ ਮੱਝੂ ਖਾਨਦਾਨ ਦੇ ਅਨੁਸਾਰ, ਬੱਚੀ ਦੀਆਂ ਬਰੀਕੀਆਂ ਅਨੁਸਾਰ ਅਤੇ ਨਖਰੇ ਦੇ ਅਨੁਸਾਰ ਤਾਂ ਬਹੁਤ ਜਾਇਜ਼ ਰੱਖਿਆ। ਬਾਕੀ ਜਿਹੜਾ ਮੱਝੂ ਕੇ ਖਾਨਦਾਨ ਤੋਂ ਅਗਾਂਹ ਬਰੀਡਿੰਗ ਕਰਨਾ ਚਾਹੁੰਦਾ ਹੋਇਆ ਤਾਂ ਨੀਲੀ ਬੱਚੀ ਭਾਲਦਾ ਹੋਇਆ ਜਾਂ ਘੋੜੀ ਭਾਲਦਾ ਹੋਇਆ, ਇੱਕ ਵਾਰ ਆ ਕੇ ਆਪਣੇ ਫਾਰਮ 'ਤੇ ਇਹ ਜ਼ਰੂਰ ਦੇਖ ਜਿਓ ਜੀ। ਬਾਕੀ ਮੈਂ ਨੰਬਰ ਕਰ ਦਿੰਦਾ ਤੁਹਾਡੇ ਨਾਲ ਸ਼ੇਅਰ, 98722 98960 ਅਤੇ 98555 99017, ਇਹ ਦੋ ਨੰਬਰ ਹੈ ਜੀ ਦੋਸਤੋ। ਜਿਹੜਾ ਵੀ ਪੰਜਾਬ ਨਸਲ ਨੂੰ ਪਿਆਰ ਕਰਦਾ ਹੋਇਆ ਜਾਂ ਮੱਝੂ ਖਾਨਦਾਨ ਨੂੰ ਪਿਆਰ ਕਰਦਾ ਹੋਇਆ, ਨੀਲੀ ਬੱਚੀ ਲੈਣੀ ਚਾਹੁੰਦਾ ਹੋਇਆ, ਚਾਹਵਾਨ ਹੋਇਆ, ਤਾਂ ਉਹ ਇੱਕ ਵਾਰ ਆ ਕੇ ਇਹਨੂੰ ਜ਼ਰੂਰ ਦੇਖ ਜਿਓ। ਬਾਕੀ ਆਪਾਂ ਦਿਖਾਤੀ ਚਾਰੇ ਪਾਸਿਓਂ ਤੇ ਧੰਨਵਾਦ ਤੁਹਾਡਾ।